Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ Hoshiarpur ਦੇ ਵਿੱਚ ਬੀਤੇ ਦਿਨ ਇੱਕ ਨੌਜਵਾਨ ਦੇ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਨੂੰ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਸੀ ਅਤੇ ਪੁਲਿਸ ਨੇ ਚੌਵੀ ਘੰਟਿਆਂ ਦੇ ਵਿੱਚ ਹੀ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਹੈ। ਦੱਸ ਦਈਏ ਕਿ ਜ਼ਿਲ੍ਹਾ Hoshiarpur ਵਿੱਚ ਬੀਤੇ ਦਿਨ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਸੀ। ਇਸ ਨੂੰ ਲੈ ਕੇ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ। ਇਸੇ ਦੇ ਚੱਲਦੇ ਪੁਲਿਸ ਨੇ ਚੌਵੀ ਘੰਟਿਆਂ ਦੇ ਵਿੱਚ ਹੀ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਅਤੇ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ। ਮਾਮਲਾ ਜ਼ਿਲ੍ਹਾ Hoshiarpur ਦੇ ਹਲਕਾ ਗੜ੍ਹਸ਼ੰਕਰ ਦਾ ਹੈ, ਜਿੱਥੇ ਅਣਪਛਾਤੇ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਦੇ ਸਬੰਧ ਵਿੱਚ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਪੀਡੀ ਡਾਕਟਰ ਮੁਕੇਸ਼ ਕੁਮਾਰ ਦੀ ਅਗਵਾਈ ਹੇਠ ਜਾਂਚ ਸ਼ੁਰੂ ਕੀਤੀ ਗਈ। ਇਸ ਦੌਰਾਨ ਪੁਲਿਸ ਨੇ ਜਾਂਚ ਕਰਦੇ ਹੋਏ ਇਸ ਮਾਮਲੇ ਵਿੱਚ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਐਸਐਸਪੀ ਸੰਦੀਪ ਮਿੱਤਲ ਨੇ ਦੱਸਿਆ ਕਿ ਦੋਸ਼ੀਆਂ ਨੇ ਆਪਣੇ ਨਾਜਾਇਜ਼ ਪਿਸਟਲ ਦੇ ਨਾਲ ਨੌਜਵਾਨ ਦਾ ਪੁਰਾਣੀ ਰੰਜਿਸ਼ ਦੇ ਚੱਲਦੇ ਕਤਲ ਕੀਤਾ ਸੀ। ਨੌਜਵਾਨ ਦੇ ਸਿਰ ਅਤੇ ਛਾਤੀ ਵਿੱਚ ਦੋ ਗੋਲੀਆਂ ਮਾਰੀਆਂ ਗਈਆਂ। ਉਹਨਾਂ ਦੱਸਿਆ ਕਿ ਦੋਸ਼ੀਆਂ ਨੂੰ ਚੌਵੀ ਘੰਟਿਆਂ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਹੋਰ ਖੁਲਾਸੇ ਹੋ ਸਕਣ।
ਜੀ, ਨਾਈਨਟੀਨਥ ਐਂਡ ਟਵੰਟੀਐਥ, ਇੱਕ ਰਾਤ ਪਹਿਲਾਂ ਦੀ ਦਰਮਿਆਨੀ ਰਾਤ ਨੂੰ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਰਡਰ ਹੋਇਆ ਹੈਗਾ। ਆਰਿਅਨ ਨਾਮ ਦਾ ਮੁੰਡਾ ਹੈਗਾ, ਜੋ ਕਿ ਗੜਸ਼ੰਕਰ ਥਾਣੇ ਦੇ ਏਰੀਆ ਵਿੱਚ ਰਾਹ ਜਾਂਦਾ ਹੈ ਜੀ, ਆਪਣਾ ਸ਼ਾਹਪੁਰ ਘਾਟਾ ਪਿੰਡ ਹੈਗਾ, ਉਹਦੇ ਨੇੜੇ ਇੱਕ ਮਰਡਰ ਹੋਇਆ। ਜਦੋਂ ਸਾਡੀ ਪੁਲਿਸ ਪਾਰਟੀਜ਼, ਜਿਹਨੂੰ ਕਿ ਸਾਡੀ ਟੀਮ ਨੂੰ ਲੀਡ ਕਰ ਰਹੇ ਸੀਗੇ, ਇੱਥੋਂ ਸੁਪਰਵਾਈਜ਼ ਕਰ ਰਹੇ ਸੀਗੇ ਐਸਪੀਡੀ ਦੇ, ਉਹਨਾਂ ਦੇ ਨਾਲ ਡੀਐਸਪੀ ਗੜਸ਼ੰਕਰ ਤੇ ਉਹਨਾਂ ਦੀ ਟੀਮਸ ਤੁਰੰਤ ਐਕਸ਼ਨ ਦੇ ਵਿੱਚ ਆਈ ਤੇ ਕੱਲ ਸਾਰਾ ਦਿਨ ਇਹਨਾਂ ਨੇ ਮਿਹਨਤ ਕੀਤੀ ਐਂਡ ਇਹਨਾਂ ਨੂੰ ਸਫਲਤਾ ਮਿਲੀ ਕਿ ਚੌਵੀ ਘੰਟੇ ਦੇ ਵਿੱਚ ਜੋ ਇਹ ਬਲਾਈਂਡ ਮਰਡਰ ਸੀਗਾ, ਉਹਨੂੰ ਟਰੇਸ ਕਰ ਲਿਆ ਗਿਆ। ਜੋ ਘਟਨਾਕ੍ਰਮ ਇੱਦਾਂ ਹੋਇਆ ਕਿ ਆਰਿਅਨ, ਜੋ ਕਿ ਵਿਕਟਮ ਹੈਗਾ, ਉਹਦੇ ਨਾਲ ਉਹਦਾ ਕਜ਼ਨ, ਜਿਹਦਾ ਨਾਂ ਨਵੀਨ ਕੁਮਾਰ, ਉਹਦਾ ਕਜ਼ਨ ਹੈਗਾ, ਇਹ ਦੋਨੋਂ ਲੁਧਿਆਣੇ ਗਏ ਸੀਗੇ। ਇਹ ਇੱਕ ਆਪਣੀ ਇੱਕ ਰੈਡੀਮੇਡ ਗਾਰਮੈਂਟਸ ਦੀ ਸ਼ਾਪ ਕਰਦਾ ਹੈ। ਇਹ ਸ਼ਾਪਿੰਗ ਕਰਨ, ਉਹ ਸਮਾਨ ਲੈਣ ਵਾਸਤੇ ਲੁਧਿਆਣੇ ਲੈ ਕੇ ਗਿਆ ਉਹਨੂੰ ਤੇ ਨਾਲ ਜਦੋਂ ਵਾਪਿਸ ਆ ਰਹੇ ਸੀਗੇ ਤੇ ਇੱਕ ਸੁਨਸਾਨ ਰਾਸਤੇ ਦੇ ਵਿੱਚ ਸੁਨਸਾਨ ਥਾਂ ਤੇ ਰੁਕ ਕੇ ਤੇ ਇਹਨੇ ਜੋ ਵੈਪਨ ਜੋ ਇਹਨੇ ਪਹਿਲਾਂ ਹੀ ਪ੍ਰੋਕਿਉਰ ਕੀਤਾ ਹੋਇਆ ਸੀਗਾ, ਬੱਤੀ ਬੋਰ ਦਾ ਇਲੀਗਲ ਵੈਪਨ, ਉਹਦੇ ਨਾਲ ਉਹਨੂੰ ਸ਼ਾਟ ਕਰਤਾ। ਦੋ ਸ਼ਾਟਸ, ਇੱਕ ਚੈਸਟ ਦੇ ਵਿੱਚ, ਇੱਕ ਹੈਡ ਦੇ ਵਿੱਚ, ਦੋ ਸ਼ਾਟਸ ਕੀਤੇ, ਜਿਹਦੇ ਨਾਲ ਉਹਦੀ ਡੈਥ ਹੋ ਗਈ। ਜੋ ਸਾਡੀ ਤਫਤੀਸ਼ ਦੇ ਵਿੱਚ ਆਇਆ ਹੈਗਾ, ਇਹ ਘਟਨਾਕ੍ਰਮ, ਦਾ ਮੋਟਿਵ ਬਿਹਾਈਂਡ ਦਿਸ ਇਹ ਹੈਗਾ ਕਿ ਜੋ ਇਹ ਮੁੰਡਾ ਸੀਗਾ, ਜੋ ਇਹਦਾ ਕਜ਼ਨ ਆਰਿਅਨ, ਇਹ ਨਵੀਨ ਦੇ ਨਾਲ ਪਿਛਲੇ ਛੇ ਸੱਤ ਕਈ ਸਾਲਾਂ ਤੋਂ ਉਹਦੇ ਨਾਲ ਹੀ ਕੰਮ ਕਰਦਾ ਸੀਗਾ, ਉਹਦੇ ਮਾਤਹਿਤ ਉਸ ਦੁਕਾਨ ਦੇ ਵਿੱਚ। ਹੁਣ ਇਹ ਮੁੰਡਾ ਆਪਣੀ ਨਵੀਂ ਦੁਕਾਨ ਉਹਦੇ ਪੈਰਲਲ ਖੋਲ੍ਹਣ ਦੀ ਸੋਚ ਰਿਹਾ ਸੀਗਾ। ਤੋ ਇਹਦੇ ਦੱਸਣ ਮੁਤਾਬਕ ਕਿ ਇਹ ਕੰਪੀਟੀਸ਼ਨ ਇਹਦਾ ਆ ਜਾਂਦਾ, because ਜੋ ਕਸਟਮਰ ਬੇਸ ਸੀਗਾ ਉਹ ਵੀ ਇਹਨਾਂ ਦਾ ਸਿਮਿਲਰ ਸੀਗਾ ਤੇ ਇਸ ਕਾਰਨਵਸ਼ ਜੋ ਹਾਲ ਕੀ ਘੜੀ ਪਤਾ ਲੱਗਿਆ ਹੈ, ਇਹਨੇ ਇਹ ਕੀਤਾ ਹੈਗਾ। ਜੋ ਵੈਪਨ ਇਹ ਲੈ ਕੇ ਆਇਆ ਸੀਗਾ, ਉਹ ਦੋ ਮੁੰਡੇ ਹੈਗੇ ਗੁਰਮੁਖ ਐਂਡ ਗੁਰਦੀਪ, ਇਨ ਦੋਨਾਂ ਨੂੰ ਵੀ ਅਸੀਂ ਫੜ ਲਿਆ ਹੈ। ਦੋਨੋਂ ਹੀ ਬ੍ਰਦਰਜ਼ ਹੈ ਜੋ ਕਿ ਗੜਸ਼ੰਕਰ ਦੇ ਹੀ ਰਹਿਣ ਵਾਲੇ ਹੈ। ਗੁਰਮੁਖ ਸਿੰਘ ਤੇ ਪਹਿਲਾਂ ਵੀ ਇਹ ਦੋ ਪਰਚੇ ਦਰਜ ਹੈ, ਇੱਕ N D P S act ਦਾ ਊਨਾ ਡਿਸਟ੍ਰਿਕਟ ਦੇ ਵਿੱਚ ਹੈਗਾ ਤੇ ਇੱਕ ਤਿੰਨ ਸੌ ਚਾਰ ਦਾ ਪਰਚਾ ਗੜਸ਼ੰਕਰ ਦੇ ਵਿੱਚ ਹੈਗਾ। ਤੇ ਇਹਨਾਂ ਤੋਂ ਦੋ ਗੱਡੀਆਂ ਵੀ ਅਸੀਂ ਜਿਹੜੀ ਕਿ ਇਹਨੇ ਘਟਨਾਕ੍ਰਮ ਦੇ ਵਿੱਚ ਯੂਜ਼ ਕੀਤੀ ਸੀਗੀ ਕ੍ਰਾਈਮ ਦੇ ਵਿੱਚ, ਉਹ ਵੀ ਬਰਾਮਦ ਕਰ ਲਈਆਂ ਤੇ ਨਾਲ ਜੋ ਵੈਪਨ ਯੂਜ਼ ਕੀਤਾ ਸੀਗਾ ਬੱਤੀ ਬੋਰ ਦਾ ਕੰਟਰੀ ਮੇਡ ਇਲੀਗਲ ਵੈਪਨ ਉਹ ਤੇ ਇੱਕ ਲਾਈਵ ਕਾਰਟ੍ਰਿਜ ਐਂਡ ਇੱਕ ਯੂਜ਼ਡ ਕਾਰਟ੍ਰਿਜ, ਉਹ ਦੋਨੋਂ ਬਰਾਮਦ ਕੀਤੇ ਗਏ।
ਇਹ ਪਹਿਲਾਂ ਵੀ ਇਨਵੋਲਵ ਹੈ ਸਰ ਕਿਸੇ ਕੇਸ 'ਚ ਜਾਂ
ਨਹੀਂ, ਹਾਲੇ ਤੱਕ ਜੋ ਨਵੀਨ ਹੈਗਾ ਤੇ ਉਹਦੇ ਨਾਲ ਜੋ ਗੁਰਦੀਪ ਹੈ, ਇਹਨਾਂ ਦਾ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਨਹੀਂ ਪਤਾ ਲੱਗੇ, ਬਟ ਜੋ ਗੁਰਮੁਖ ਹੈਗਾ ਉਹਦੇ ਤੇ ਦੋ ਪਰਚੇ ਦਰਜ ਹੈ।
ਕੋਈ ਹਥਿਆਰ ਵਗੈਰਾ ਬਰਾਮਦ ਕੀਤਾ?
ਹਾਂਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੋ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਹਥਿਆਰ ਇਹਨੇ ਵਰਤਿਆ ਸੀਗਾ ਨਵੀਨ ਨੇ, ਉਹ ਅਸੀਂ ਬਰਾਮਦ ਕਰ ਲਿਆ ਹੈਗਾ। ਬੱਤੀ ਬੋਰ ਦਾ ਇਹ ਕੰਟਰੀ ਮੇਡ ਵੈਪਨ ਹੈ।
ਇੱਕ ਗੱਡੀ ਵੀ ਸਰ ਰਿਕਵਰ ਕੀਤੀ ਇਹਨਾਂ ਨੇ?
ਹਾਂਜੀ, ਦੋ ਗੱਡੀਆਂ ਇਹਦੇ ਵਿੱਚ ਰਿਕਵਰ ਕੀਤੀਆਂ, ਇੱਕ ਐਟੀਓਸ ਤੇ ਇੱਕ ਸਵਿਫਟ ਗੱਡੀ, ਜੋ ਕਿ ਇਹਨਾਂ ਨੇ ਵਾਰਦਾਤ ਦੇ ਵਿੱਚ ਯੂਜ਼ ਕੀਤੀ ਹੈ।